ਬਾਈ ਜਿਵੇਂ ਸੀਜ਼ਨ ਲੰਘਿਆ ਹੁਣ ਇਹ ਆਪਣਾ ਵੇਚਣ ਵਾਲਾ ਰੇਟ ਜਾਂ ਹੋਊਗਾ ਕਿ?
ਹਾਂ, ਜਮਾਂ ਬਸ ਜਾਇਜ਼ ਰੇਟ ਹੀ ਦੱਸਣਾ ਵਾ, ਵੇਚਣ ਵਾਲੇ ਦੱਸਣਾ। ਪਹਿਲਾਂ ਹੋ ਸਕਦਾ ਹਲਕੀ ਫੁਲਕੀ ਟੱਚੀ ਹੋਵੇ, ਵੈਸੇ ਸ਼ੋਅ ਸਾਰੀ ਜਮਾਂ ਓਰੀਜਨਲ ਹੈ,
ਠੀਕ ਹੈ ਜੀ।
ਨਵੇਂ ਟਾਇਰ ਆ ਜਮਾਂ।
ਲੈ ਵੀ ਮਿੱਤਰੋ, ਕੁਹਾੜਿਆਂ ਵਰਗੇ ਟਾਇਰ ਕਹਿ ਸਕਦੇ।
ਇੱਕ ਆਹ ਸੀ ਦਿਖਾ ਰਹੇ ਆ, ਟਾਇਰ ਚਾਰੇ ਜਮਾਂ ਨਵੇਂ ਆ।
ਅੱਛਾ, ਇੰਨੀ ਕੁ ਚੀਜ਼ ਵੀ ਆਪਾਂ ਦਿਖਾ ਰਹੇ ਹਾਂ ਬਈ ਹੈਂ। ਲੈ ਵੀ ਬਾਈ ਹੋਰੀ ਹੋਰ ਕਹਿੰਦੇ ਹੁੰਦੇ ਆ ਜੇ ਕੋਈ ਨੁਕਸ ਹੋਵੇ ਤਾਂ ਇੱਥੇ ਆਪਾਂ ਠੀਕ ਕਰਾ ਦਿਆਂਗੇ ਜੀ।
ਹਾਂ, ਕਰਾ ਦਾਂਗੇ ਜੀ, ਕੋਈ ਲੇਬਰ ਨਹੀਂ, ਚਾਰਜ ਨਹੀਂ, ਕੁਛ ਨਹੀਂ ਲੈਂਦੇ।
ਲੈ ਵੀ ਐਦੂ ਉੱਤੇ ਛੋਟ ਕੀ ਹੋ ਜੀ ਮਿੱਤਰੋ, ਤੁਸੀਂ ਆ ਕੇ ਟਰੈਕਟਰ ਲੈਨੇ ਆ, ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ, ਬਾਈ ਹੋਰੀ ਆਪਦੀ ਏਜੰਸੀ ਦੇ ਵਿੱਚ ਮਕੈਨਿਕਾਂ ਤੋਂ ਠੀਕ ਕਰਾ ਕੇ ਦੇਣਗੇ।
ਹਾਂ,
ਸਹੀ ਹੈ, ਜਿਵੇਂ ਟਰੈਕਟਰਾਂ ਦਾ ਰੰਗ ਰੂਪ ਦੇਖੀ ਜਾਂਦੇ ਆ, ਬਾਈ ਅੱਜ 3 ਲੱਖ ਤੇ ਹੀ ਫਿਰਦਾ ਹੈ ਨਾ।
3 ਲੱਖ ਦਾ ਹੀ ਟਰਾਈ ਮਾਰਨ ਬਾਈ, ਮਾਰਕੀਟ 'ਚ ਮਿਲਦਾ ਕਿਤੋਂ 12 ਮਾਡਲ?
ਹਾਂ, ਜਮਾਂ ਜਾਇਜ਼ ਭਾਅ। ਠੀਕ ਹੈ, ਆਹ ਨਵਾਂ ਨਕੋਰ ਟਰੈਕਟਰ ਸਿਰਫ 2.5 ਲੱਖ ਦਾ।
ਹਾਂ, ਉੱਤੇ ਥੋੜੇ ਸਕ੍ਰੈਚ ਆ, ਸ਼ੋਅ ਤੇ ਦਿਖਾਊਗਾ।
ਠੀਕ ਹੈ ਜੀ। ਲੈ ਮਿੱਤਰੋ, ਨਿੱਕੀ ਜਿਹੀ ਚੀਜ਼ ਵੀ ਬਾਈ ਹੋਰੀ ਕਹਿੰਦੇ ਦਿਖਾ ਦਿਓ, ਅਗਲਾ ਇੱਥੇ ਆ ਕੇ ਬਾਅਦ ਚ ਮਨ ਨਾ ਅਗਲੇ ਦਾ ਖਰਾਬ ਹੋਵੇ, ਜਿੰਨੀ ਚੀਜ਼ ਦੱਸੀ ਆ ਉਦੋਂ ਵੱਧ ਨਿਕਲੇ।
ਹਾਂ,
ਮਹਿੰਦਰਾ ਯੂਵੋ।
585 ਯੂਵੋ 4x4।
ਠੀਕ ਹੈ, ਜਮਾਂ ਨਵੇਂ ਨਵੇਂ ਟਰੈਕਟਰ ਆ ਰਹੇ ਫਿਰ ਹੈਂ।
ਹਾਂ,
ਚਾਰੇ ਟਾਇਰ ਨਾਲ ਦੇ ਆ, ਕੰਡੀਸ਼ਨ ਦੇਖੋ ਤੁਸੀਂ ਟਰੈਕਟਰ ਦੀ, ਐ ਨਵਾਂ ਨਕੋਰ ਪਿਆ। ਹਾਂਜੀ ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਫੇਰ ਗਰੇਵਾਲ ਐਂਡ ਸੰਜ ਤੇ ਸ੍ਰੀ ਮੁਕਤਸਰ ਸਾਹਿਬ ਪਹੁੰਚੇ ਹਾਂ ਤੇ ਬਾਈ ਹੋਰਾਂ ਕੋਲੇ ਕਾਫੀ ਟਰੈਕਟਰ ਪੁਰਾਣੇ ਖੜੇ ਆ, ਅੱਜ ਦਿਖਾਉਣੇ ਆ ਫਿਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਵਧੀਆ, ਕਿਰਪਾ ਬਾਬੇ ਦੀ ਜੀ ਪੂਰੀ।
ਵਧੀਆ ਚੱਲੀ ਜਾਂਦਾ ਕੰਮ ਕਾਰ? ਚਲੋ ਵਧੀਆ। ਤੇ ਕਿੰਨੇ ਕੁ ਟਰੈਕਟਰ ਖੜੇ ਜੀ ਆਪਣੇ ਕੋਲੇ?
ਟਰੈਕਟਰ ਲਾ ਲਓ ਆਪਣੇ ਕੋਲ ਨੇ 25-30 ਟਰੈਕਟਰ ਹੋਣਗੇ।
ਤੇ ਜਿਹੜੇ ਟਰੈਕਟਰ ਆ ਜੀ ਸਾਰੇ ਮੁਕਤਸਰ ਹੀ ਆ ਜਾਂ ਆਪਣੀ ਜਲਾਲਾਬਾਦ ਏਜੰਸੀ 'ਚ ਵੀ?
ਜਲਾਲਾਬਾਦ ਵੀ ਕਾਫੀ, ਆਪਾਂ ਦੱਸ ਦਾਂਗੇ ਜਿਹੜੇ ਵਿੱਚ ਉੱਥੇ ਖੜੇ ਟਰੈਕਟਰ, ਕੁਛ ਆਉਣ ਵਾਲੇ ਵੀ ਆ, ਦੋ ਚਾਰ ਦੱਸਾਂਗੇ।
ਠੀਕ ਹੈ ਜੀ।
ਹਾਂ
ਇਹ ਬਾਈ ਜਿਵੇਂ ਸੀਜ਼ਨ ਲੰਘਿਆ ਹੁਣ ਇਹ ਆਪਣਾ ਵੇਚਣ ਵਾਲਾ ਰੇਟ ਜਾਂ ਹੋਊਗਾ ਕਿ?
ਹਾਂ, ਜਮਾਂ ਬਸ ਜਾਇਜ਼ ਰੇਟ ਹੀ ਦੱਸਣਾ ਵਾ, ਵੇਚਣ ਵਾਲੇ ਦੱਸਣਾ, ਤਾਂ ਹੀ ਤਾਂ ਵੀਡੀਓ ਪਾ ਰਹੇ ਹਾਂ।
ਠੀਕ ਹੈ, ਚਲੋ ਆ ਜਾਓ ਬਾਈ ਫਿਰ ਸੋਨਾਲੀਕਾ ਤੋਂ ਸਟਾਰਟਿੰਗ ਕਰੀਏ।
ਹਾਂ ਹਾਂਜੀ ਹਾਂਜੀ, ਵਰਲਡ ਟਰੈਕ ਹੈ ਜੀ, 2014 ਮਾਡਲ, 60
ਠੀਕ ਹੈ ਜੀ।
Sonalika 60 ਲਾ ਲਓ, ਟਾਇਰ ਅੱਧੇ ਕੁ ਹੈ।
ਇਹ ਨੰਬਰ ਜੇ ਆਪਾਂ ਦੇਖੀਏ ਤਾਂ PB08 Punjab number ਹੈ।
ਪੰਜਾਬ। ਹਾਂਜੀ,
ਟਾਇਰਾਂ ਦੀ ਕੰਡੀਸ਼ਨ ਤੇ ਟਰੈਕਟਰ ਦੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਕੋਸ਼ਿਸ਼ ਕਰਾਂਗੇ ਸਾਰਾ ਤੁਹਾਨੂੰ ਦਿਖਾਈਏ।
ਅੱਧੇ 60 ਵੈਸੇ ਟਾਇਰ ਆ, 60 ਹੀ ਮੰਨ ਲਓ, ਅੱਧੇ ਟਾਇਰ ਤਾਂ ਪੱਕੇ ਹੀ ਹੈ।
ਠੀਕ ਹੈ ਜੀ।
ਹਾਂ,
ਬਾਕੀ ਮਿੱਤਰੋ ਲਓ ਜਜ਼ਬਾ ਟਰੈਕਟਰ ਦਾ ਜੀ, ਆਈਡੀਆ ਲਓ ਵੀ ਕਿਵੇਂ ਦਾ ਹਾਲਤ ਦਾ। ਤੇ ਬਈ ਇੰਜਨ ਗੇਅਰ ਦਾ ਕਿਵੇਂ ਹੈ ਜੀ?
ਤਿੰਨ ਇੰਜਨ ਗੇਅਰ ਦਾ ਸਹੀ ਹੈ ਵੀਰ, ਜਮਾਂ 3,70,000 ਦਾ, 3 ਸਪੀਡ ਵਾਲਾ, ਸ਼ਟਰ ਲੀਵਰ ਨਾਲ।
ਠੀਕ ਹੈ। ਹਾਂ ਲੈ ਮਿੱਤਰੋ, ਅੱਜ ਕੱਲ੍ਹ ਦੇ ਯੁੱਗ ਦੇ ਹਿਸਾਬ ਨਾਲ ਹਰੇਕ ਇਹਦੇ 'ਚ ਫੀਚਰ ਹੈ ਜੀ।
ਹਾਂਜੀ, ਟੌਪ ਵਾਲਾ ਮਾਡਲ,
ਤੇ 3,70,000 ਦਾ, ਬਾਕੀ ਮਾਨਤਾਨ।
ਜਾਇਜ਼ ਕਰ ਦਾਂਗੇ, ਮੋੜਦੇ ਨਹੀਂ।
ਲੈ ਵੀ ਮਿੱਤਰੋ, ਜਮਾਂ ਜਾਇਜ਼ ਰੇਟ ਰੱਖ ਕੇ ਐਤਕੀ ਦਾ ਬਾਈ ਨੇ।
ਹਾਂ, ਨਿਊ ਹਾਲੈਂਡ ਹੈ, ਸਾਰਾ ਰੀਜਨਲ ਹੈ। ਪਹਿਲਾਂ ਹੋ ਸਕਦਾ ਹਲਕੀ ਫੁਲਕੀ ਟੱਚੀ ਹੋਵੇ, ਵੈਸੇ ਸ਼ੋਅ ਸਾਰੀ ਜਮਾਂ ਰੀਜਨਲ ਹੈ,
ਠੀਕ ਹੈ ਜੀ।
ਨਵੇਂ ਟਾਇਰ ਆ ਜਮਾਂ।
ਲੈ ਵੀ ਮਿੱਤਰੋ, ਕੁਹਾੜਿਆਂ ਵਰਗੇ ਟਾਇਰ ਕਹਿ ਸਕਦੇ ਆ, ਸੀਟ ਦੇ ਟਾਇਰ ਆ।
2001 ਮਾਡਲ ਹੈ, ਪੰਜਾਬ ਨੰਬਰ ਹੈ।
ਠੀਕ ਹੈ ਜੀ।
ਹਾਂਜੀ,
2001 ਮਾਡਲ, ਪੂਰੀ ਮਾਰਕੀਟ ਵਾਲਾ ਟਰੈਕਟਰ ਹੈ ਇਹ ਇਸ ਟਾਈਮ।
2,70,000 ਦਾ,
2,70,000 ਦਾ ਦੇਣਾ। ਚਾਰੇ ਟਾਇਰ ਲੱਖ ਰੁਪਈਏ ਨੂੰ ਤਾਂ ਟਾਇਰ ਹੀ ਹੋ ਗਿਆ ਅੱਜ ਕੱਲ੍ਹ, ਇੰਨਾ ਮਹਿੰਗਾ ਹੋ ਗਿਆ ਕੰਮ।
ਟਾਇਰ ਚਾਰੇ ਜਮਾਂ ਨਵੇਂ ਆ।
ਤੇ ਟਰੈਕਟਰ ਚੱਲਿਆ ਦੇਖੋ ਤੁਸੀਂ
ਮਰਗਾੜ ਮੂੜ ਵਿਖਾਓ ਟਰੈਕਟਰ ਹੈ, ਕਿਤੋਂ ਗਲਿਆ ਭੱਜਿਆ ਜਾਣੀ ਜਮਾਂ ਹੀ ਵੀ, ਹਲਕੀ ਫੁਲਕੀ ਪਹਿਲਾਂ ਕੋਈ ਪਹਿਲਾਂ ਟੱਚਿੰਗ ਹੋ ਸਕਦੀ, ਪਰ ਨਹੀਂ, ਸਾਫ ਸੁਥਰਾ ਟਰੈਕਟਰ ਹੈ।
ਨਾਲ ਦੇ। ਠੀਕ ਹੈ, ਇਹ ਰੀਨਲ
ਰਿਮ ਰੂਮ ਵਿਖਾਓ, ਕੋਈ ਗਲਿਆ ਭੱਜਿਆ ਟੁੱਟਿਆ ਕਿਤੋਂ ਨਹੀਂ ਕੋਈ।
ਬਿਲਕੁਲ ਬਿਲਕੁਲ ਰੀਨਲ ਮਗਰਾੜ ਆ ਮਿੱਤਰੋ, ਸਾਰਾ ਕੁਝ ਨਾਲ ਦਾ ਉਵੇਂ ਹੀ ਹੈ। ਤੇ ਬਾਕੀ ਤੁਸੀਂ ਆ ਕੇ ਸ੍ਰੀ ਮੁਕਤਸਰ ਸਾਹਿਬ ਦੇਖ ਸਕਦੇ ਹੋ।
ਸ਼ੋਅ ਵਿਖਾਓ ਕਿੱਡੀ ਨਵੀਂ ਆ ਥੱਲਿਓਂ ਵੀ।
ਆ ਚੈਸੀ ਦਾ ਰੰਗ ਰੁੰਗ ਬਈ ਓਰੀਜਨਲ ਹੀ ਆ।
ਓਰੀਜਨਲ ਬਈ, ਜਮਾਂ ਹੀ ਨਹੀਂ ਕਿਤੋਂ ਕੁਝ ਵੀ ਨਹੀਂ।
ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ,
2,70,000 ਦਾ।
2,70,000 ਦਾ 3630 2001 ਮਾਡਲ ਤੇ ਨੰਬਰ ਕਿੱਥੋਂ ਦਾ ਦੱਸਿਆ ਸੀ ਜੀ?
ਪੰਜਾਬ ਜੀ, ਪੰਜਾਬ।
ਪੰਜਾਬ ਨੰਬਰ। ਇੱਕ ਬਈ ਇਹ ਚੀਜ਼ ਵਧੀਆ ਤੁਹਾਡੇ ਕੋਲੇ ਸਾਰੇ ਪੰਜਾਬ ਨੰਬਰ ਟਰੈਕਟਰ ਹੁੰਦੇ ਆ।
ਲਗਭਗ ਦੱਸ ਦਾਂਗੇ, ਜਿਹੜਾ ਬਾਹਰ ਦਾ ਨੰਬਰ ਉਹ ਵੈਸੇ ਪੰਜਾਬ ਹੀ ਹੁੰਦੇ ਜ਼ਿਆਦਾ।
ਠੀਕ ਹੈ ਜੀ।
2012 ਮਾਡਲ ਹੈ, 750 RX।
ਠੀਕ ਹੈ ਜੀ। ਲੈ ਵੀ
ਇੱਧਰ ਦੀ ਮਾੜਾ ਵਿਖਾਓ, ਇੱਧਰ ਨਾ ਡੈਂਟ ਆ ਮਾੜਾ ਜਿਹਾ ਦਿਖਾਓ, ਸਕ੍ਰੈਚ ਆ, ਮਤਲਬ ਅਗਲਾ ਦੂਰੋਂ ਆ ਗਿਆ।
ਓਕੇ।
ਆਹ ਦਿਖਾਓ ਮਾੜਾ ਜਿਹਾ, ਇੱਕ ਆਹ ਸੀ, ਇੱਕ ਆਹ ਸੀ,
ਅੱਛਾ, ਇੰਨੀ ਕੁ ਚੀਜ਼ ਵੀ ਆਪਾਂ ਦਿਖਾ ਰਹੇ ਹਾਂ ਬਈ ਹੈਂ।
ਉਹ ਦਿਖਾ ਰਹੇ ਆ। ਟਾਇਰ ਚਾਰੇ ਜਮਾਂ ਨਵੇਂ ਆ।
ਲੈ ਵੀ ਠੀਕ ਹੈ।
ਹਾਂ, ਦੇਣ ਵਾਲਾ ਮੁੱਲ ਹੀ ਕਹਿਣਾ ਬਸ 3,30,000 ਰੁਪਈਆ।
ਠੀਕ ਹੈ। ਮਾਡਲ ਹੈਗਾ 2012 ਤੇ ਰੇਟ ਆ ਜਿਹੜੇ ਜਮਾਂ।
12। ਆ ਵੇਖੋ ਬੜਾ ਵਿਖਾ ਬਾਈ, ਮੈਂ 3,60,000 ਲਿਖਿਆ ਨਾ, ਆਪਾਂ 3,30,000 ਰੁਪਈਏ ਦਾ।
ਹਾਂਜੀ ਠੀਕ ਹੈ। ਲੈ ਵੀ ਮਿੱਤਰੋ, ਐਤਕੀ ਜਿਹੜੇ ਰੇਟ ਆ ਜਮਾਂ ਜਾਇਜ਼ ਆ।
ਨਵੇਂ ਟਾਇਰ ਆ ਚਾਰੇ ਨਵੇਂ,
ਹਾਂ, ਡਬਲ ਕਲੱਚ ਦੇ ਵਿੱਚ ਹੁੰਦਾ ਜਿਹਨੇ ਗਾ ਤੂੜੀ ਤਾੜੀ ਵਾਲੀ ਤੇ ਲਾਉਣਾ ਦਾ ਮਿੱਤਰੋ, ਹੁਣ ਜਾਇਜ਼ ਭਾਵਾਂ ਦੇ ਵਿੱਚ ਦੇ ਦੇਣਗੇ ਬਾਈ ਹੋਰੀ।
ਟੌਪ ਵਾਲਾ ਮਾਡਲ, ਡਿਸਟ੍ਰੀਬਿਊਟਰ ਵੀ ਹੈ, ਇੰਜਨ ਗੇਅਰ ਦਾ ਜਮਾਂ ਸਹੀ ਹੈ।
ਠੀਕ ਹੈ।
ਹਾਂਜੀ
ਲੈ ਵੀ ਮਿੱਤਰੋ, ਬਾਕੀ ਇੱਕ ਗੱਲ ਬਾਈ ਹੋਰੀ ਹੋਰ ਕਹਿੰਦੇ ਹੁੰਦੇ ਆ, ਜੇ ਕੋਈ ਨੁਕਸ ਹੋਵੇ ਤਾਂ ਇੱਥੇ ਆਪਾਂ ਠੀਕ ਕਰਾ ਦਿਆਂਗੇ ਜੀ।
ਹਾਂ, ਕਰਾ ਦਾਂਗੇ ਜੀ, ਕੋਈ ਲੇਬਰ ਨਹੀਂ, ਚਾਰਜ ਨਹੀਂ, ਕੁਛ ਨਹੀਂ ਲੈਂਦੇ।
ਠੀਕ ਹੈ।
ਹਾਂ,
ਜਿਹੜਾ ਵੀਰ ਨੂੰ ਕਿਸੇ ਨੂੰ ਆ ਕੇ ਕੋਈ ਲੱਗੂ ਵੀ ਆਹ ਸੋਨਾਲੀਕਾ ਏਜੰਸੀ ਦੇ ਵਿੱਚ ਖੜੇ ਆ।
ਜਿਹੜਾ ਕੋਈ ਯਾਰ 2000, 2, 3, 4000 ਦੀ ਚੀਜ਼ ਆ, ਉਹਦਾ ਆਪਾਂ ਪੈਸਾ ਵੀ ਨਹੀਂ ਲੈਂਦੇ ਕੋਈ, ਅਗਲੇ ਤੋਂ ਹੀ ਤਸੱਲੀ ਕਰਾ ਦਿੰਦੇ ਆ।
ਠੀਕ ਹੈ। ਲੈ ਵੀ ਮਿੱਤਰੋ, ਕੋਈ ਤੁਹਾਨੂੰ
ਜੇ ਕੋਈ ਕੰਮ ਹੋਣ ਵਾਲਾ ਆਪਾਂ ਦੱਸਤਾ, ਅਗਲਾ ਕਹਿੰਦਾ ਮੈਂ ਲੇਬਰ ਨਹੀਂ, ਆਪਾਂ ਲੈਂਦੇ ਨਹੀਂ, ਸਮਾਨ ਅਗਲਾ ਲਿਆ ਦੂਗਾ, ਆਪਾਂ ਪਾ ਵੀ ਦਿੰਦੇ ਆ।
ਲੈ ਵੀ ਐਦੂ ਉੱਤੇ ਛੋਟ ਕੀ ਹੋ ਜੂ ਮਿੱਤਰੋ, ਤੁਸੀਂ ਆ ਕੇ ਟਰੈਕਟਰ ਲੈਨੇ ਆ, ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ, ਬਾਈ ਹੋਰੀ ਆਪਦੀ ਏਜੰਸੀ ਦੇ ਵਿੱਚ ਮਕੈਨਿਕਾਂ ਤੋਂ ਠੀਕ ਕਰਾ ਕੇ ਦੇਣਗੇ।
ਹਾਂ ਹਾਂ,
ਇਹ ਬਹੁਤ ਵੱਡੀ ਗੱਲ ਆ। ਤੇ ਆਉਣ ਸਾਰ ਤੁਹਾਨੂੰ ਐਂ ਫੀਲਿੰਗ ਆਊਗੀ ਵੀ ਜਿਵੇਂ ਨਵਾਂ ਏਜੰਸੀ 'ਚੋਂ ਲੈ ਚੱਲੇ ਆ।
ਤੇਲ ਪਾਣੀ ਓਕੇ ਕਰਾ ਕੇ ਦਿਆਂਗੇ ਸਾਰਾ ਕੁਝ।
ਲੈ ਵੀ ਮਿੱਤਰੋ, ਹਿੱਸੇ ਦਾ ਪਿਛਲਾ ਤੇਲ, ਅਗਲਾ ਤੇਲ ਸਾਰਾ ਤੁਹਾਨੂੰ ਓਕੇ ਕਰਾ ਕੇ ਦੇਣਗੇ ਬਾਈ ਹੋਰੀ। ਗੁੱਡੀਅਰ ਦੇ ਟਾਇਰ ਆ ਤੇ ਜ਼ਿਮੀਂਦਾਰਾ ਟਰੈਕਟਰ ਚੱਲਿਆ ਜਾਵਾਂ।
ਹਾਂਜੀ ਹਾਂਜੀ,
ਦੇਖੋ ਫਿਰ ਬਈ, ਬਾਕੀ ਤੁਹਾਨੂੰ ਮਗਰੋਂ ਹਾਲਤ ਦਿਖਾ ਦਿੰਦੇ।
ਇਹ ਥੋੜੇ ਮਰਗਾੜ ਖਰਾਬ ਹੈ, ਊਂ ਟਰੈਕਟਰ ਜਮਾਂ ਵਧੀਆ।
ਠੀਕ ਹੈ।
ਹਾਂ,
ਬਾਕੀ ਜਿਵੇਂ ਆਖੀਏ ਵੀ ਆਇਆ ਉਵੇਂ ਦਾ ਉਵੇਂ ਖੜਾ, ਹਾਂ ਆਪਾਂ ਕੋਈ ਤਿਆਰ ਨਹੀਂ ਕਰਿਆ ਇਹ।
ਉਵੇਂ ਹੀ ਖੜਾ ਅੱਜ, ਕੁਛ ਨਹੀਂ ਕਰਾਇਆ ਆਪਾਂ। ਹੂੰ ਹੂੰ ਆਈਸ਼ਰ 368 ਹੈ,
ਤੇ ਉਸ ਤੋਂ ਬਾਅਦ ਇਹ ਤਾਂ ਬਾਈ ਕਾਫੀ ਉੱਚਾ ਮਾਡਲ ਲੱਗਦਾ ਯਾਰ।
18 18, ਨਵੇਂ ਟਾਇਰ ਆ ਚਾਰੇ ਇਹਦੇ ਵੀ।
ਹਾਂ, ਇਹਦੀ ਕੰਡੀਸ਼ਨ ਹੀ ਦੱਸਦੀ ਮਿੱਤਰੋ ਵੀ ਵਾਕਈ 18, ਮੈਂ ਤਾਂ 20 22 ਮਾਡਲ ਤੱਕਿਆ ਸੀ ਬਾਈ।
ਹਾਂ, 18।
ਜਿਵੇਂ ਇਹਦੀ ਚੈਸੀ ਤੇ ਰੰਗ ਰੁੰਗ ਪਿਆ ਇਹਦਾ ਆ, ਪੈਪਲਾਂ ਪੂਪਲਾਂ।
ਇਹਦੀ ਪਹਿਲਾਂ ਬੋਲਾਂ ਦੀ ਹਲਕੀ ਫੁਲਕੀ ਟੱਚਿੰਗ ਹੈਗੀ, ਆਈ ਆਇਆ ਆਪਣੇ ਕੋਲ।
ਅੱਛਾ ਜੀ, ਠੀਕ ਹੈ।
ਹਾਂ, 3,75,000 ਦਾ,
3,75,000 ਦਾ 368 ਤੇ ਆਵੇ ਪੰਜਾਬ ਫਰੀਦਕੋਟ ਦਾ ਨੰਬਰ ਆ ਜੀ।
ਟਾਇਰ ਨਵੇਂ ਆ। ਹਾਂਜੀ
ਤੇ ਚਾਰੇ ਟਾਇਰ ਇਹਦੇ ਵੀ ਨਵੇਂ ਆ, ਕੰਪਨੀ ਟਾਇਰਾਂ ਦੀ ਗੁੱਡੀਅਰ ਹੈ।
ਹਾਂਜੀ, ਵਜਰਾ ਗੁਡੀਅਰ ਵੀ।
ਠੀਕ ਹੈ ਜੀ। ਹਾਂ
ਹਾਂ, ਅੱਗੇ ਆ ਗਿਆ ਪਾਵਰ ਟਰੈਕ 455, ਡਬਲ ਕਲੱਚ ਹੈ, ਨੰਬਰ ਇਹ ਵੀ ਪੰਜਾਬ ਹੀ ਹੈ।
ਠੀਕ ਹੈ ਜੀ।
ਜਾਇਜ਼ ਜਿਹਾ ਰੇਟ ਹੈ, ਡਬਲ ਕਲੱਚ ਹੈ, ਵਧੀਆ ਨਵਾਂ ਵਿਖਾਓ, ਸ਼ੋ ਸ਼ੂ ਮਰਗਾੜ ਸਾਰਾ ਰੀਨਲ ਹੈ, ਰਿਮ ਰੂਮ ਦਿਖਾਓ ਟਰੈਕਟਰ ਦੇ ਤੁਸੀਂ।
ਦਿਖਾਉਣੇ ਆ ਜੀ।
ਟਾਇਰ ਹੋਣੇ ਆ 35 ਕੁ ਪੈਸੇ।
ਠੀਕ ਹੈ ਜੀ।
ਰੇਟ 2,10,000 ਦਾ।
ਸਿਰਫ ਹੀ ਇਹਦਾ ਬਈ ਹੋਊਗਾ 55 ਹਾਰਸ ਪਾਵਰ ਹਨਾ?
ਹਾਂ,
ਹੈਂ।
ਬੜਾ ਯਾਰ ਜਾਇਜ਼ ਰੇਟ ਹੈ ਜਿਹਨੇ ਮਿੱਤਰੋ।
2,10,000। ਰੰਗ ਵਿਖਾ ਤੂੰ ਪੰਜ ਨੇ ਨਾ, ਰੀਨਲ ਦੀ ਗਰੰਟੀ ਹੈ।
ਹਾਂ ਅੱਛਾ,
ਹਾਂ, ਮਰਗਾੜ ਮੈਂ ਵਿਖਾ ਤੂੰ ਟਰੈਕਟਰ ਦੇ ਚਿੱਟੇ।
ਲੈ ਵੀ ਮਿੱਤਰੋ ਕਰੋ ਚੈੱਕ ਸਾਰਾ।
2,10,000 ਦਾ। ਤੈਨੂੰ ਵੀਡੀਓ ਦੱਸ ਦਿੱਤਾ ਆਪਾਂ ਵੀ ਰੇਟ ਜਮਾਂ ਜਾਇਜ਼ ਹੀ ਮੰਗਣਾ। ਮਰਗਾੜਾਂ ਦੇ ਛੱਤਾਂ ਛੁੱਤਾਂ ਦਿਖਾ ਉੱਤੋਂ ਤੂੰ।
ਹਾਂ ਬਿਲਕੁਲ ਬਿਲਕੁਲ, ਐ ਨਵੇਂ ਵਾਂਗੂ ਪਏ ਆ ਮਗਰਾੜ ਤਾਂ ਬਾਈ। ਹੈਂ ਇਹਦੇ 'ਚ ਬਾਈ ਸਿਸਟਮ ਫਾਰਮ ਟਰੈਕ ਵਾਂਗੂ ਹੀ ਹੁੰਦਾ ਸਾਰਾ, ਟਰੈਕਟਰ ਚੱਲਣ ਚੱਲਣ 'ਚ ਵਧੀਆ ਹੁੰਦਾ ਨਾ।
ਹਾਂਜੀ ਹਾਂਜੀ, ਸਾਰਾ ਜਮਾਂ। ਹਾਂਜੀ ਹਾਂਜੀ,
ਇਹ ਜਿਹੜੇ ਰਾਜਸਥਾਨ ਏਰੀਏ ਵਿੱਚ ਚੱਲਦੇ ਉਹਨਾਂ ਨੂੰ ਵੀਰਾਂ ਨੂੰ ਪਤਾ ਹੀ ਆ।
ਇਹ ਰਾਜਸਥਾਨ ਤੇ ਹਰਿਆਣੇ ਨੇ ਮਹਿੰਦੇ ਲੈਣਾ 2,10,000 ਦਾ।
ਬਿਲਕੁਲ ਬਿਲਕੁਲ ਬਾਈ ਲੈ ਜਾਣਗੇ ਭਰਾ। ਇਹ ਇੱਕ ਡੀਜ਼ਲ ਦੀ ਜਿਹੜੀ ਐਵਰੇਜ ਆ ਤੇ ਇਹ ਕਹਿੰਦੇ ਹੁੰਦੇ ਆ ਵੀ ਘੱਟ ਦਿੰਦਾ, ਬਹੁਤ ਦਿੰਦਾ ਐਵਰੇਜ, ਡੀਜ਼ਲ ਘੱਟ ਲੈਂਦਾ ਇਹ।
ਡੀਜ਼ਲ ਸੇਵਰ ਲਿਖਿਆ ਨਾ ਉੱਤੇ। ਹਾਂ ਹਾਂ ਹਾਂ, 60 ਵਾਲਾ 2012 ਮਾਡਲ, ਟਾਇਰ 60 ਪੈਸੇ ਆ ਸਹੀ।
ਤੇ ਇਹ ਵਾਲਾ ਬਾਈ ਠੀਕ ਹੈ।
ਮਰਗਾੜ ਇਹਦੇ ਵੀ ਥੋੜੇ ਖਰਾਬ ਆ, ਵੇਖੋ ਥੋੜੇ ਜਿਹੇ ਹਿਲਦੇ ਆ।
ਓਕੇ
ਸ਼ੋ ਸ਼ੂ ਸਾਰੀ ਕੁਛ ਓਰੀਜਨਲ ਹੀ ਆ, ਪੰਜਾਬ ਨੰਬਰ ਦਾ।
ਠੀਕ ਹੈ ਜੀ।
ਇੱਕੋ ਮੁੱਲ ਹੀ ਆ ਬਸ ਲੈਣ ਦੇਣ ਵਾਲਾ ਹੀ, 3 ਲੱਖ ਦਾ, ਹਾਂ ਜਾਂ ਨਾ।
ਹਾਂਜੀ ਠੀਕ ਹੈ ਮਿੱਤਰੋ, ਜਿਵੇਂ ਟਰੈਕਟਰਾਂ ਦੇ ਸਹੀ ਹੈ, ਜਿਵੇਂ ਟਰੈਕਟਰਾਂ ਦਾ ਰੰਗ ਰੂਪ ਦੇਖੀ ਜਾਂਦੇ ਆ, ਬਾਈ ਅੱਜ 3 ਲੱਖ ਤੇ ਹੀ ਫਿਰਦਾ ਹੈ ਨਾ।
60 ਵਾਲਾ 2012 ਮਾਡਲ, 60 ਪੈਸੇ ਟਾਇਰ ਆ, 3 ਲੱਖ ਦਾ ਹੀ।
ਹਾਂ ਜਮਾਂ ਜਾਇਜ਼ ਭਾਅ।
ਟਰਾਈ ਮਾਰਨ ਬਾਈ, ਮਾਰਕੀਟ 'ਚ ਮਿਲਦਾ ਕਿਤੋਂ 12 ਮਾਡਲ? 9 10 9 10 ਮਾਡਲ ਮਿਲਣਾ।
ਨਹੀਂ ਠੀਕ ਹੈ ਯਾਰ। ਲੈ ਵੀ ਮਿੱਤਰੋ ਹੁਣੇ ਲੈ ਕੇ ਠਾਲੋ ਜਿਹੜੇ ਭਰਾਵਾਂ ਨੇ ਮਸ਼ੀਨ ਮਸ਼ੂਨ ਤੇ ਟਰੈਕਟਰ ਲਾਉਣਾ, ਜਮਾਂ ਜਾਇਜ਼ ਭਾਅ ਦੇ ਵਿੱਚ ਆ। ਬਾਕੀ ਬਾਈ ਹੋਰੀ ਆ ਕੇ ਮੌਕੇ ਤੇ ਮਾਨਤਾਨ ਜ਼ਰੂਰ ਕਰਨਗੇ, ਤੇ ਤੁਸੀਂ ਆ ਕੇ ਦੇਖੋ ਟਰੈਕਟਰ ਦੀ ਹਾਲਤ, ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਈਏ।
ਟਾਇਰ ਸਹੀ 60 ਪੈਸੇ ਵਿਖਾਓ ਸਾਈਡ ਤੇ ਇਧਰੋਂ ਗੁੱਡੀਅਰ ਦੇ।
ਬਿਲਕੁਲ ਟਾਇਰ ਵਾਕਈ 60 ਤੋਂ 65 ਨਿਕਲਣਗੇ ਜੇ ਮੈਂ ਆਪਦੇ ਆਈਡੀਏ ਨਾਲ ਲਾਵਾਂ ਤਾਂ ਨਾ।
ਹਾਂ, ਚਲੋ ਮੰਨ ਲਓ ਜੇ ਮੰਡੀ ਦੇ ਵਪਾਰੀ ਬੰਦੇ, ਆਪਾਂ ਵੀ ਵਪਾਰ ਕਰਿਆ, ਕਹਿ ਦਿੰਦੇ ਨਾ ਵੀ 60 70 ਪੈਸੇ ਆ, ਉਹ ਮੰਨ ਲਈਏ ਪਰ 60 ਪੈਸੇ ਆ ਸਹੀ।
ਨਹੀਂ ਸਹੀ ਹੈ ਬਾਈ। ਹਾਂ ਹਾਂ, ਨਹੀਂ ਨਹੀਂ ਨਹੀਂ, ਆਪਾਂ ਤੁਸੀਂ ਘੱਟ ਤੋਂ ਘੱਟ ਦੱਸਿਆ, ਪਰ ਟਾਇਰ ਵਾਕਈ 60 ਹੈ।
ਹਾਂ ਹਾਂ, ਮੁੜ ਕੇ ਅਗਲਾ ਆ ਕੇ ਦੂਰੋਂ ਸ਼ੰਕਾ ਨਹੀਂ, ਮਰਗਾੜ ਹਲਕੇ ਫੁਲਕੇ ਇਹਦੇ ਵੀ ਖਰਾਬ ਹੈ।
ਠੀਕ ਹੈ, ਬਾਕੀ ਹੋਰ ਕੋਈ ਕਮੀ ਨਹੀਂ।
ਨਾ ਕੋਈ ਕਮੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਮਗਰ 265 94 ਮਾਡਲ ਦਾ, ਚਾਰੇ ਟਾਇਰ ਨਵੇਂ ਆ।
ਠੀਕ ਹੈ ਜੀ।
ਸੀਟ ਸੂਟ ਵੇਖੋ ਨਵੀਂ ਲੱਗੀ, ਡੈਕ ਡੁੱਕ ਪੱਖਾ ਵੀ ਲੱਗਿਆ ਹੋਇਆ,
ਲੈ ਵੀ ਮਿੱਤਰੋ ਸਾਰਾ ਕੁਝ ਓਕੇ ਆ ਟਰੈਕਟਰ ਤੇ, ਤੁਸੀਂ ਦੇਖੋ ਡੈਕ ਡੁੱਕ ਲੱਗਿਆ ਹੋਇਆ, ਜਾ ਕੇ ਰੁਪਈਆ ਇਹਦੇ ਤੇ ਨਹੀਂ ਲਾਉਣਾ। ਤੇ ਇੰਜਣ ਉਂਜਣ ਗੇਅਰ ਦਾ ਕਿਵੇਂ ਬਾਈ?
ਜਮਾਂ ਸਹੀ ਹੈ ਚਾਰੇ।
ਤੇ ਟਾਇਰ ਵੀ ਨਵੇਂ ਨਕੋਰ ਆ ਬਈ। ਹੈਂ ਠੀਕ ਹੈ ਜੀ।
1,25,000 ਦਾ,
1 ਲੱਖ ਸਿਰਫ 25,000 ਦਾ, 94 ਮਾਡਲ ਆ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ।
ਲੈ ਵੀ ਦੇਖੋ ਮਿੱਤਰੋ, ਟਾਇਰਾਂ ਦੀ ਕੰਪਨੀ JK, ਤੇ ਬਾਕੀ ਹਾਲਤ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਟਰੈਕਟਰ ਸੁੱਕਾ ਸੁੱਕਾ ਪਿਆ। ਚਲੋ ਜੀ
ਆਇਸ਼ਰ 368 ਫੇਰ 2018 ਮਾਡਲ,
ਠੀਕ ਹੈ ਜੀ।
ਪੰਜਾਬ ਨੰਬਰ ਦਾ, ਟਾਇਰ ਇਹਦੇ ਵੀ ਨਵੇਂ ਆ।
ਇਹ ਵੀ ਬੜਾ ਸਾਫ਼ ਟਰੈਕਟਰ ਹੈ, ਮੁਕਤਸਰ ਦਾ ਨੰਬਰ ਹੈ ਜੀ।
ਤੇ ਹਾਂ, 3,75,000 ਦਾ ਹੀ ਇਹ ਆ।
ਹੈਂ ਠੀਕ ਹੈ ਜੀ। ਲੈ ਵੀ ਮਿੱਤਰੋ ਨਵੇਂ ਟਾਇਰ ਹੈ।
ਇਹਦੇ ਮਰਗਾੜ ਪੇਂਟ ਕਰਾਏ ਵੇ ਆਪਾਂ ਕਰਾਏ ਆ।
ਠੀਕ ਹੈ, ਮਗਰਾੜ ਜਿਹੜੇ ਹੋਏ ਵੇ ਆ ਜੀ।
ਹਾਂ,
ਬਾਕੀ ਇਹਦੀ ਠੀਕ ਹੈ, ਬਾਕੀ ਆਪਾਂ ਕੋਈ ਟਚਿੰਗ ਵਗੈਰਾ ਨਹੀਂ ਆਪਣੇ ਵੱਲੋਂ।
ਬਾਕੀ ਰੀਜਨਲ ਹੀ ਆ। ਕੁਛ ਨਹੀਂ, ਪਹਿਲੀ ਪਾਰਟੀ ਦਾ ਮੇਰੇ ਹੱਥੀਂ ਵੇਖਿਆ ਸੀ ਟਰੈਕਟਰ, ਸਾਰਾ ਸ਼ੋਅ ਸ਼ੂ ਦਾ ਰੀਜਨਲ ਹੈ।
ਠੀਕ ਹੈ ਜੀ।
ਹਾਂਜੀ,
ਲੈ ਮਿੱਤਰੋ ਇਹਦਾ ਕੀ ਰੇਟ ਕਰ ਰਹੇ ਆ ਜੀ?
3,75,000 ਦਾ।
3,75,000, 18 ਮਾਡਲ। ਇਹ ਵੀ ਬਈ ਆਪਣੇ ਕੋਲੇ 18 ਮਾਡਲ ਦੇ ਵਿੱਚ ਦੋ ਹੋ ਗਏ ਟਰੈਕਟਰ ਜੀ, ਆਪਸ਼ਨ ਆ, ਜਿਹੜਾ ਤੁਹਾਨੂੰ ਪਸੰਦ ਆਉਂਦਾ ਉਹ ਲਿਜਾ ਸਕਦੇ ਆ।
ਹਾਂ, ਦੋ ਹੋ ਗਏ। ਹਾਂ।
ਠੀਕ ਹੈ ਜੀ,
Sonalika 2014 ਮਾਡਲ ਆ, ਹਰਿਆਣਾ ਨੰਬਰ ਹੈ।
ਠੀਕ ਹੈ ਜੀ।
ਲੈ ਵੀਰੋ,
ਟਾਇਰ ਇਹਦੇ ਵੀ 80 ਪੈਸੇ ਹੋਣਗੇ, 85 ਪੈਸੇ।
ਵੀਡੀਓ ਨੂੰ ਰੋਕ ਕੇ ਤੁਸੀਂ ਕੋਈ ਵੀ ਚੀਜ਼ ਵੇਖਣੀ ਹੁੰਦੀ ਹੈ ਦੇਖ ਸਕਦੇ ਆ ਜੀ।
ਸ਼ੋ ਸ਼ੂ ਲੈਣ ਨੂੰ ਇਹਦੀ ਵੀ ਰੀਜਨਲ ਹੀ ਲੱਗਦੀ ਹੈ।
ਅਪੋਲੋ ਦੇ ਟਾਇਰ ਆ ਇਹਦੇ ਵੀ। ਹਾਂਜੀ।
ਹਾਂ
ਇਹਦੇ ਵੀ ਤਾਂ ਮਗਰਾੜ ਮਗਰੂੜ ਮਿੱਤਰੋ ਜਮਾਂ ਸਾਫ਼ ਆ, ਉੱਤੋਂ ਛੱਤ ਛੁੱਤ ਵੇਖੋ ਤੁਸੀਂ।
ਹਾਂ, 2,35,000 ਦਾ
ਠੀਕ ਹੈ, 2 ਲੱਖ।
ਰੇਟ ਦੱਸੋ। 2014 ਮਾਡਲ, ਨਵੇਂ ਵਰਗੇ ਟਾਇਰ ਆ, 2,35,000 ਰੇਟ ਬਾਈ ਦਾ।
ਹਾਂ, ਜਮਾਂ ਜਾਇਜ਼ ਆ ਬਈ।
ਕਈ ਕਹਿਣਗੇ ਕਮੈਂਟਾਂ 'ਚ ਵੀ ਜ਼ਿਆਦਾ ਦੱਸਤਾ ਰੇਟ, ਪਰ ਜ਼ਿਆਦਾ ਨਹੀਂ, ਬਹੁਤ ਜਾਇਜ਼ ਰੇਟ ਹੈ।
ਹਾਂ, ਬਾਕੀ ਬਈ ਮਿੱਤਰੋ ਮੰਡੀ ਤੇ ਜਾਇਆ ਪਤਾ ਲੱਗਦਾ ਮਾਰਕੀਟ ਦਾ ਹਨਾ।
ਹਾਂ, 2 ਲੱਖ 2015 ਮਾਡਲ ਆ ਗਿਆ, ਇੰਡੋ ਫਾਰਮ 3055 NV, ਤਿੰਨ ਸਿਲੰਡਰ ਵਾਲਾ। ਮਗਰਲੇ ਮੂਹਰਲੇ ਟਾਇਰ ਦਾ ਘਸੇ ਆ, ਮਗਰਲੇ ਟਾਇਰ ਹੈਗੇ 80 85 ਪੈਸੇ।
ਠੀਕ ਹੈ ਜੀ।
ਪਹਿਲਾ ਪਾਰਟੀ ਆ, ਉੱਤੇ ਥੋੜੇ ਸਕ੍ਰੈਚ ਜਿਹੇ ਆ, ਢੂਈ ਤੇ ਦਿਖਾਓ ਤਾਂ ਸ਼ੋਅ ਤੇ।
ਠੀਕ ਹੈ।
ਰੇਟ ਵੀ ਜਾਇਜ਼ ਹੀ ਦੱਸਣ ਲੱਗਿਆ ਵਾ, 2.5 ਲੱਖ ਦਾ।
ਠੀਕ ਹੈ, ਆਹ ਨਵਾਂ ਨਕੋਰ ਟਰੈਕਟਰ ਸਿਰਫ 2.5 ਲੱਖ ਦਾ।
ਹਾਂ, ਉੱਤੇ ਥੋੜੇ ਸਕ੍ਰੈਚ ਆ, ਸ਼ੋਅ ਤੇ ਦਿਖਾਓ ਬਸ।
ਠੀਕ ਹੈ ਜੀ। ਲੈ ਮਿੱਤਰੋ, ਨਿੱਕੀ ਜਿਹੀ ਚੀਜ਼ ਵੀ ਬਾਈ ਹੋਰੀ ਕਹਿੰਦੇ ਦਿਖਾ ਦਿਓ, ਅਗਲਾ ਇੱਥੇ ਆ ਕੇ ਬਾਅਦ ਚ ਮਨ ਨਾ ਅਗਲੇ ਦਾ ਖਰਾਬ ਹੋਵੇ, ਜਿੰਨੀ ਚੀਜ਼ ਦੱਸੀ ਆ ਉਦੋਂ ਵੱਧ ਨਿਕਲੇ।
ਹਾਂ, 2.5 ਲੱਖ ਦਾ।
ਠੀਕ ਹੈ ਜੀ। ਇਹ ਡਬਲ ਕਲੱਚ ਦੇ ਵਿੱਚ ਹੁੰਦਾ ਜੀ ਤੇ 14 ਦੇ ਟਾਇਰਾਂ ਵਿੱਚ, ਗੁੱਡੀਅਰ ਦੇ ਟਾਇਰ ਆ, ਟਾਇਰਾਂ ਦੀ ਵਾਕਈ ਟਾਇਰ ਤਾਂ ਬਈ ਨਵੇਂ ਵਾਂਗੂ ਪਏ
ਹਾਂ ਹਾਂ, 80 85 ਪੈਸੇ ਮੰਨ ਲਓ, ਮੂਹਰਲੇ ਘਸੇ ਆ।
ਹੈਗੇ ਹੈਗੇ ਆ ਜੀ। ਇਹ ਇੰਜਨ ਗੇਅਰ ਦਾ ਕਿਵੇਂ ਬਈ?
ਇਹ ਵੀ ਇੰਜਨ ਗੇਅਰ ਦਾ ਸਹੀ ਹੈ।
ਸਾਫ਼ ਹੈ, ਵਧੀਆ।
ਹਾਂ,
ਠੀਕ ਹੈ ਜੀ।
ਹਲਕੀ ਜੀ ਮਾੜੀ ਜੀ ਭਾਅ ਵਿਖਾਉਂਦਾ, ਵੈਸੇ ਚੱਲਦਾ ਮੰਨ ਲਓ ਆਮ ਨਾਰਮਲ ਆ, ਕੋਈ ਏਡੀ ਖਾਸ ਗੱਲ ਨਹੀਂ।
ਠੀਕ ਹੈ ਬਈ।
ਹਾਂ,
ਤੇ ਆਪਣੇ ਕੋਲੇ ਬਈ ਜਲਾਲਾਬਾਦ ਵੀ ਟਰੈਕਟਰ ਖੜੇ ਆ ਜੀ?
ਜਲਾਲਾਬਾਦ ਆਪਣੇ ਕੋਲੇ 855 ਖੜਾ, 2005 ਮਾਡਲ, ਰਾਜਸਥਾਨ ਨੰਬਰ ਹੈ, ਨਵੇਂ ਟਾਇਰ ਹੈ।
ਅੱਛਾ ਜੀ। ਕਿੰਨਾ ਮਾਡਲ ਦੱਸਿਆ ਸੀ?
2005, 855 ਸਵਰਾਜ, 2 ਲੱਖ ਦਾ।
2005। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
2010 ਮਾਡਲ ਹੈ, 9 ਜਾਂ 10 mm ਸੁਪਰ ਹੁੰਦਾ, ਤਿੰਨ ਸਿਲੰਡਰ, ਮਿੰਨੀ 60।
ਠੀਕ ਹੈ ਜੀ।
ਟਾਇਰ ਉਹਦੇ ਵੀ ਹੁਣੇ ਲਾ ਲਓ 50 ਕੁ ਪੈਸੇ, 1,85,000 ਦਾ।
ਠੀਕ ਹੈ। ਠੀਕ ਹੈ ਜੀ। ਜਮਾਂ ਲੈਣ ਦੇਣ ਵਾਲੇ ਰੇਟ ਹੈ।
ਰਹਿਣ ਦੇ। ਬਾਕੀ ਦਾ ਹਲਕੇ ਫੁਲਕੇ ਟਰੈਕਟਰ ਆਪਣੇ ਕੋਲੇ 585 ਆਉਣ ਵਾਲਾ 4x4, 2023, copy 24 ਦੀ ਹੈ,
ਠੀਕ ਹੈ।
5,75,000 ਦਾ, 4x4 ਮਹਿੰਦਰਾ 585 ਯੂਵੋ 4x4।
85 ਕਿਹੜਾ ਦੱਸਿਆ ਤੁਸੀਂ? ਮਹਿੰਦਰਾ ਯੂਵੋ। ਠੀਕ ਹੈ, ਜਮਾਂ ਨਵੇਂ ਨਵੇਂ ਟਰੈਕਟਰ ਆ ਰਹੇ ਫਿਰ ਹੈਂ।
ਹਾਂ, Sonalika 60 ਆਉਣ ਵਾਲਾ ਆਪਣੇ ਕੋਲੇ, 2012 ਮਾਡਲ ਹੀ, 3,10,000 ਦਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਨਾਲ ਦੇ ਟਾਇਰ ਹੋਣਗੇ 40 ਕੁ ਪੈਸੇ, ਨਵਾਂ ਬਹੁਤ ਆ ਰੇਟ।
ਠੀਕ ਹੈ। ਠੀਕ ਹੈ ਜੀ।
ਹਾਂ, ਬਾਕੀ ਅੰਦਰ ਬਹੁਤ ਖੜੇ, ਵਿਖਾਉਣੇ ਕਰਾਉਣੇ ਆਪਾਂ ਦਰਸ਼ਨ, ਆਓ।
ਹਾਂਜੀ, ਲੈ ਵੀ ਮਿੱਤਰੋ, ਬਾਕੀ ਬਈ ਇਹ ਜਿਹੜੇ ਉੱਥੇ ਟਰੈਕਟਰ ਖੜੇ ਆ ਉਹ ਜਲਾਲਾਬਾਦ ਦੇਖ ਸਕਦੇ ਹੋ, ਜਿਹੜੇ ਇਹ ਟਰੈਕਟਰ ਆ ਇਹ ਤੁਹਾਨੂੰ ਦੱਸ ਦਈਏ, ਤੁਸੀਂ ਦੇਖ ਲਓ।
ਹਾਂ, ਆਪਾਂ ਨੰਬਰ ਦੇਣੇ ਆ ਵਿੱਚ ਬਾਈਆਂ ਨੂੰ, ਕਹਿ ਵੀ ਉਹਦੇ ਤੇ ਕਾਲ ਕਰਨਗੇ।
ਆਪਾਂ ਏਜੰਸੀ ਦੇ ਵਿੱਚ ਆ, ਇੱਥੋਂ ਨੇੜੇ ਬੱਸ ਸਟੈਂਡ ਆ ਤੇ ਆ ਬਾਹਰਲਾ ਬਾਈਪਾਸ ਆ, ਮਲੋਟ ਬਠਿੰਡਾ ਬਾਈਪਾਸ ਆ, ਤੇ ਇੱਥੇ ਆ ਕੇ ਤੁਸੀਂ ਗਰੇਵਾਲ ਐਂਡ ਸੰਜ ਤੇ।
ਹਾਂਜੀ ਹਾਂਜੀ, ਮੈਂ ਨਾ ਆਪਣੇ ਕੋਲੇ ਦੱਸਾਂਗੇ, ਆਪਣੇ ਕੋਲੇ ਮੰਨ ਲਓ ਜਿਹੜੇ ਟਰੈਕਟਰ ਨੰਬਰ ਦਿਆਂਗੇ, ਉਹਦੇ ਤੇ ਕਾਲ ਕਰ ਲੈਣ ਵੀਰ ਸਾਰੇ, ਦੱਸ ਦੇਣਗੇ ਮੁੰਡੇ, WhatsApp ਤੇ ਫੋਟੋ ਵਗੈਰਾ ਵੀ ਉਹ ਦੇ ਦੇਣਗੇ।
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਹਾਂ, ਕੋਈ ਵੀ ਤੁਸੀਂ ਚੀਜ਼ ਕੋਈ ਪਾਰਟ ਦੇਖਣਾ ਹੋਵੇ ਟਰੈਕਟਰ ਦਾ, ਤੁਹਾਨੂੰ ਵੀਡੀਓ ਦੇ ਵਿੱਚ ਨਾ ਕਲੀਅਰ ਦਿਸਿਆ ਹੋਵੇ ਤਾਂ ਤੁਹਾਨੂੰ WhatsApp ਤੇ ਸਾਰੀ ਜਾਣਕਾਰੀ ਦਿੱਤੀ ਜਾਊਗੀ।
ਹਾਂ, 2021 ਮਾਡਲ ਹੈ, 3 ਸਪੀਡ ਵਾਲਾ,
ਠੀਕ ਹੈ ਜੀ। ਲੈ ਵੀ ਮਿੱਤਰੋ, ਇਧਰ ਜਮਾਂ ਨਵਾਂ ਨਕੋਰ ਟਰੈਕਟਰ ਪਿਆ, ਟਾਇਰ ਨਾਲ ਦੇ ਆ, ਓਰੀਜਨਲ ਟਰੈਕਟਰ ਹੈ, ਅਪੋਲੋ ਦੇ ਟਾਇਰ ਆ।
ਸਾਰਾ ਓਰੀਜਨਲ ਟਾਇਰ ਨਾਲ ਦੇ ਆ।
ਸਤਿ ਸ਼੍ਰੀ ਅਕਾਲ।
ਜੇ ਮਿੱਤਰੋ ਇਹ ਤੇ ਕੋਈ ਸਕ੍ਰੈਚ ਵਗੈਰਾ ਹੁੰਦਾ ਤਾਂ ਬਾਈ ਹੋਰੀ ਆਪਾਂ ਨੂੰ ਪਹਿਲਾਂ ਹੀ ਦੱਸ ਦਿੰਦੇ।
ਹਾਂ,
ਇਹ ਸਾਰਾ ਸਾਫ਼ ਸਾਫ਼ ਟਰੈਕਟਰ ਖੜਾ ਤੇ ਫਰੀਦਕੋਟ ਦਾ ਨੰਬਰ ਹੈ ਜੀ।
ਜਮਾ ਨਵਾਂ ਨਕੋਰ ਟਰੈਕਟਰ ਹੈ। ਹਾਂ,
ਚਾਰੇ ਟਾਇਰ ਨਾਲ ਦੇ ਆ। ਕੰਡੀਸ਼ਨ ਦੇਖੋ ਤੁਸੀਂ ਟਰੈਕਟਰ ਦੀ, ਐ ਨਵਾਂ ਨਕੋਰ ਪਿਆ।
6 ਲੱਖ ਰੁਪਏ ਦਾ।
ਠੀਕ ਹੈ ਜੀ।
ਹਾਂ,
ਲੈ ਮਿੱਤਰੋ, 60 ਵਾਲਾ ਜੀ ਇਹ, 3 ਸਪੀਡ ਆ।
3 ਸਪੀਡ ਵਾਲਾ। ਇੱਧਰ ਵਿਖਾਓ ਥੋੜਾ ਜਿਹਾ ਮਾੜਾ ਟਰੈਕਟਰ, ਮਰਗਾੜਾਂ ਦੇ ਛੱਤਾਂ ਛੁੱਤਾਂ ਵਿਖਾਓ, ਖਰਾਬ ਹੈ, ਤਿਆਰ ਤੁਰ ਕਰਨ ਵਾਲਾ ਵਪਾਰੀ ਵੀਰ ਦੇ ਲੈਣ ਵਾਲਾ ਟਰੈਕਟਰ ਹੈ।
ਕਾਸੇ ਤੇ ਲਾਓ, ਸੁਪਰ ਸੀਡਰ ਤੇ ਲਾਓ, ਕਾਹੇ ਤੇ। ਹੂੰ ਹੂੰ
2012 ਮਾਡਲ ਆ, 750, ਮੁਕਤਸਰ ਦਾ ਨੰਬਰ ਹੈ।
ਅੱਛਾ ਜੀ।
ਸ਼ਕਲ ਮਾਰ ਮੇਰੀ ਵਿਖਾਓ ਘੁਮਾ ਕੇ, ਟਾਇਰ ਟੂਰ ਕਾ ਸਹੀ ਹੈ।
ਸ਼ਕਲ ਸ਼ਕਲ ਜ਼ਰੂਰ ਦਿਖਾਉਣੇ ਆ ਪਹਿਲਾਂ ਮੈਂ ਕਿਹਾ।
2,35,000 ਦਾ,
ਠੀਕ ਹੈ, 2,35,000 ਦਾ। ਬਾਕੀ ਜਿਹੜਾ ਬੰਦਾ ਭਕਾਈ ਮਾੜੀ ਜੀ ਮਿਹਨਤ ਕਰ ਸਕਦਾ, ਮਗਰਾੜ ਮਗਰੂੜ ਬਦਲ ਸਕਦਾ ਤਾਂ ਟਰੈਕਟਰ ਨਹੀਂ।
2012 ਮਾਡਲ ਹੈ। ਇੰਜਨ ਗੇਅਰ ਦਾ ਇਹ ਵੀ ਜਮਾ ਸਹੀ ਹੈ।
ਅੱਛਾ, ਇੰਜਨ ਗੇਅਰ ਤਾਂ ਸਹੀ ਹੋਊਗਾ, ਬਾਕੀ ਹਾਲਤ ਦਾ ਥੋੜਾ ਜਿਹਾ ਡਾਊਨ ਹੈ ਇਹ ਤੁਹਾਨੂੰ।
ਹਾਂ ਹਾਂ, 2,35,000 ਦਾ, ਪਾਵਰ ਸਟੀਅਰਿੰਗ ਟੌਪ ਵਾਲਾ ਮਾਡਲ ਹੈ, ਡਿਸਟ੍ਰੀਬਿਊਟਰ ਵੀ ਹੈ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਸਾਰੇ ਜਿਹੜੇ ਫੀਚਰ ਇਹਦੇ 'ਚ ਆਪਾਂ ਕਹਿ ਸਕਦੇ ਹਾਂ ਟਰੈਕਟਰ 'ਚ ਆ ਡਿਸਟ੍ਰੀਬਿਊਟਰ ਵਗੈਰਾ ਲੱਗੇ ਹੋਏ ਆ।
ਹਾਂ
ਤੇ ਡਿਸਟ੍ਰੀਬਿਊਟਰ ਅੱਛਾ ਇੱਧਰ ਹੁੰਦਾ ਇਹਦਾ ਬਾਈ। ਠੀਕ ਹੈ, ਡਿਸਟ੍ਰੀਬਿਊਟਰ ਲੱਗਿਆ ਹੋਇਆ ਤੇ ਹਾਂ ਠੀਕ ਹੈ ਬਾਈ। ਅੱਗੇ ਬਾਈ ਫੇਰ ਹਾਲੈਂਡ ਆ ਗਿਆ ਜੀ।
ਹਾਂਜੀ ਹਾਂਜੀ, ਹਾਲੈਂਡ ਹੈ ਜੀ, 2001 ਮਾਡਲ ਹੈ।
ਹੂੰ ਠੀਕ ਹੈ ਜੀ, 2001 ਮਾਡਲ ਆ ਮਿੱਤਰੋ।
ਟਾਇਰ ਟੂਰ ਕਾ ਸਹੀ ਹੈ,
ਪੇਂਟ ਪੂੰਟ ਜਿਹੜਾ ਬੰਦਾ ਕੋਈ ਕਰ ਸਕਦਾ ਤੇ
ਕਰਾ ਸਕਦਾ ਉਹ। ਰੇਟ ਵੀ ਉਹੋ ਜਿਹਾ ਹੀ ਕਰਨਾ ਪੈਂਦਾ, 1,85,000।
ਠੀਕ ਹੈ।
ਇੰਜਨ ਗੇਅਰ ਦਾ ਇਹ ਵੀ ਸਹੀ ਹੈ।
2002 ਮਾਡਲ ਹੈ ਜੀ। ਹੈ ਇੱਕ ਹੀ ਹੈ ਜੀ?
2001 ਹੀ ਹੈ।
ਮੈਂ ਉਹ ਏਅਰ ਕਲੀਨਰ ਤੇ ਮੈਂ ਕਿਤੇ ਦੋ ਲਿਖਿਆ ਪਿਆ।
ਹਾਂ, ਇੱਕ ਮਾਡਲ ਨਹੀਂ, 2001 ਹੀ ਹੈ, ਕਾਪੀ ਹੋ ਸਕਦਾ 2002 ਦੀ ਹੋਵੇ।
ਠੀਕ ਹੈ, ਠੀਕ ਹੈ, 2001 ਮਾਡਲ ਹੈ।
ਹਾਂ
ਚੈਸੀ ਚੂਸੀ ਦਾ ਬਾਈ ਜੀ ਸਾਫ਼ ਹੈ, ਇਕੱਲਾ ਹੀ ਸ਼ੋਅ ਮਾੜੀ ਮੋਟਰ ਪੇਂਟ ਟਚਿੰਗ ਹੋਣ ਵਾਲੀ ਹੈ।
ਹਾਂ,
ਤੇ
1,85,000 ਦਾ।
ਉਹ ਜਿਹਾ ਰੇਟ ਆ ਜਿਹੜਾ ਬਾਈ ਹੋਰੀ ਉਹ ਵੀ ਤੁਹਾਨੂੰ ਜਾਇਜ਼ ਕਰਨਗੇ। ਬਾਕੀ ਤੁਸੀਂ ਮੌਕੇ ਤੇ ਆ ਕੇ ਵੀ ਮਾਨ ਤਾਨ ਕਰਾ ਸਕਦੇ ਆ, ਕੋਈ ਗੱਲ ਨਹੀਂ।
ਹਾਂ, 2017 ਮਾਡਲ,
ਤੇ 2017 ਮਾਡਲ ਬਾਈ, ਪੰਜਾਬ ਪੰਜਾਬ ਨੰਬਰ ਹੈ।
40 ਕੁ ਪੈਸੇ ਟਾਇਰ ਹੈ, ਚੰਗਾ ਟਰੈਕਟਰ ਹੈ, 368 ਪੰਜਾਬ,
ਇਹ ਵੀ ਪੰਜਾਬ ਨੰਬਰ ਸੀ ਬਾਈ?
ਇਹ ਵੀ ਪੰਜਾਬ, ਇਹ ਫਸਟ ਪਾਰਟੀ ਹੈ ਤਾਂ।
ਇਹ ਵੀ ਪੰਜਾਬ ਨੰਬਰ। ਅੱਛਾ, ਠੀਕ ਹੈ ਜੀ। ਲੈ ਵੀ ਮਿੱਤਰੋ, ਦੇਖੋ ਫਿਰ ਹਾਲਤ ਟਰੈਕਟਰ ਦੀ।
2,95,000 ਦਾ।
2,95,000 ਦਾ। ਚੈਸੀ ਦਾ ਇਹ ਵੀ ਸੁੱਕਾ ਸੁੱਕਾ ਪਿਆ।
ਹੂੰ
13 6 28 ਦੇ ਟਾਇਰ ਹੈ ਜੀ, ਅਪੋਲੋ ਕੰਪਨੀ ਦੇ।
ਹੂੰ
ਮਗਰਾੜ ਮਗਰੂੜ ਐਨ ਸਾਫ਼ ਆ ਜਮਾਂ।
ਇੱਧਰ 735 ਸਵਰਾਜ 99 ਮਾਡਲ ਹੈ, ਬਾਹਰ ਪੰਪ ਵਾਲਾ,
ਠੀਕ ਹੈ ਜੀ।
1,10,000 ਦਾ।
ਲੈ ਵੀ ਮਿੱਤਰੋ।
ਮੂਹਰਲੇ ਟਾਇਰ ਨਵੇਂ ਵਰਗੇ ਹੈ,
ਹੂੰ
ਮਗਰਲੇ ਦਾ ਘਸੇ ਹੀ ਹੈ।
ਠੀਕ ਹੈ ਜੀ।
ਹਾਂ, ਸਟੈਂਡਰਡ ਹੈ, 80 ਪੈਸੇ ਟਾਇਰ ਹੋਣਗੇ ਮਗਰਲੇ, ਮੂਹਰਲੇ ਇਹਦੇ ਵੀ ਘਸੇ। 2005-6 ਮਾਡਲ ਹੈ, 335, 1,60,000 ਦਾ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਇਹ ਮਾਡਲ 5 ਦੱਸਿਆ ਜੀ ਤੁਸੀਂ?
ਹਾਂ 5 ਪੰਜਾਬ ਹੀ ਹੈ ਮੈਨੂੰ ਲੱਗਦਾ ਇਹ ਵੀ ਨੰਬਰ ਯਾਰ।
ਇਹ ਨੰਬਰ ਕਿੱਥੋਂ ਦਾ ਹੋਊਗਾ ਜੀ? ਠੀਕ ਹੈ, ਇਹ ਡਬਲ ਕਲੱਚ ਦੇ ਵਿੱਚ ਹੈ ਮਿੱਤਰੋ। ਇਹ ਪੂਰਾ ਮੰਨ ਲਾ ਵਧੀਆ ਡੰਗ ਲਾਉਂਦੀ, ਸ਼ੋ ਵਗੈਰਾ ਸਾਰਾ ਕੁਛ।
ਹਾਂ,
ਧੋ ਧਾ ਕੇ ਵੀ ਕੱਪੜਾ ਕੁੱਪੜਾ ਨਵਾਂ ਲੱਗਿਆ ਹੋਵੇ ਤਾਂ ਚੈਸੀ ਚੂਸੀ ਦਾ ਸਾਫ਼ ਆ। ਇੰਜਨ ਗੇਅਰ ਦਾ ਵਧੀਆ ਜੀ।
ਇੰਜਨ ਗੇਅਰ ਤਾਂ ਸਹੀ ਹੈ।
ਠੀਕ ਹੈ ਜੀ।
ਪਾਵਰ 340 ਸਕਾਟ ਹੈ, ਨਵੇਂ ਟਾਇਰ ਆ ਚਾਰੇ।
ਹੂੰ
ਇੰਜਨ ਇਹਦੇ 'ਚ ਪਾਵਰ ਟਰੈਕ ਦਾ ਰੱਖਿਆ ਹੋਇਆ,
ਲੈ ਬੱਲੇ ਬਈ, 3 ਸਿਲੰਡਰ ਇੰਜਨ ਰੱਖਿਆ ਹੋਇਆ ਪਾਵਰ ਟਰੈਕ ਦਾ।
ਹਾਂ, 1,10,000 ਦਾ।
ਤੇ ਗੇਅਰ ਗੂਰ ਦਾ ਵੀ ਵਧੀਆ ਚੱਲਦਾ ਬਈ।
ਗੇਅਰ ਗੂਰ ਦਾ ਵਧੀਆ, ਪੰਜਾਬ ਨੰਬਰ,
ਠੀਕ, 1,10,000 ਦਾ।
ਚਾਰੇ ਟਾਇਰ ਨਵੇਂ ਆ।
ਠੀਕ ਹੈ ਜੀ। ਟਾਇਰ ਤੁਸੀਂ ਦੇਖ ਸਕਦੇ ਹੋ JK ਦੇ ਮਿੱਤਰੋ, ਚਾਰੇ ਨਵੇਂ ਆ। ਅਗਲੇ ਟਾਇਰ MRF ਦੇ।
ਹਾਂ, ਆਹ ਸੋਨਾਲੀਕਾ ਟਾਈਗਰ 55 3 ਸਿਲੰਡਰ ਵਾਲਾ।
ਠੀਕ ਹੈ ਜੀ।
ਹਾਂ,
ਲੈ ਜੀ ਮਿੱਤਰੋ, ਜਮਾਂ ਨਵੇਂ ਵਰਗਾ ਟਰੈਕਟਰ ਲੈ ਕੇ ਆਂਦਾ ਇਹ।
2023 ਮਾਡਲ,
2023 ਮਾਡਲ ਆ। ਇਹਦਾ ਰੇਟ ਰੂਟ ਕਿੱਥੇ ਜਾਊ?
5.5 ਲੱਖ ਦਾ,
5.5 ਲੱਖ ਦਾ ਜੀ।
5 5.25 ਲੱਖ ਦਾ ਲੋਨ ਵੀ ਹੋ ਜੂ ਮੈਨੂੰ ਲੱਗਦਾ।
ਠੀਕ ਹੈ ਜੀ।
ਹਾਂ,
ਇਹ ਜਿਹੜੀ ਲੋਨ ਵਾਲੀ ਸੌਦਾ ਵੀ ਇਹ ਹਰੇਕ ਟਰੈਕਟਰ ਤੇ ਕਰਾ ਦੋਗੇ?
ਜੇ ਉੱਚੇ ਮਾਡਲ ਤੇ ਹਰੇਕ ਤੇ ਹੀ ਹੈ, ਜਿਹੜਾ 2010 ਮਾਡਲ ਤੋਂ ਤਾਂ ਤਾਂ ਹੋਵੇ।
ਠੀਕ ਹੈ ਜੀ। ਉਹ ਮੰਨ ਲਓ ਮਾਡਲ ਕਿੰਨਾ ਕੁ ਉੱਚਾ ਹੋਣਾ ਚਾਹੀਦਾ? ਠੀਕ ਹੈ, 2010 ਤੋਂ ਤਾਂ ਲੋਨ ਵੀ ਬਾਈ ਹੋਰੀ।
ਹਾਂ, 3620 ਆਪਣੇ ਕੋਲੇ ਦੋ ਹੈ, ਇੱਕ ਆ ਖੜਾ, ਇੱਕ ਆ ਰਿਹਾ, ਇੱਕ ਦੇਣਾ ਇੱਕ ਰੱਖਣਾ,
ਠੀਕ ਹੈ। ਠੀਕ ਹੈ, ਇੱਕ ਰੱਖਣਾ।
ਇੱਕ ਆਪਾਂ ਰੱਖਣਾ ਇੱਕ ਦੇਣਾ, ਦੋ ਆ ਫੋਰਡ 3620।
ਠੀਕ ਹੈ। ਠੀਕ ਹੈ,
ਹੁਣ ਦੋਨਾਂ 'ਚੋਂ ਜਿਹੜਾ ਆਪਣੇ ਮਨ ਨੂੰ ਲੱਗ ਗਿਆ ਆਪਾਂ ਰੱਖ ਲੈਣਾ, ਦੂਜਾ ਦੇਣਾ।
ਉਹ ਰੱਖ ਲੈਣਾ, ਦੂਜਾ ਵੇਚ ਦਾਂਗੇ। ਆਹ ਟਰੈਕਟਰ ਦੀ ਤੁਹਾਨੂੰ ਹਾਲਤ ਦਿਖਾ ਦਈਏ ਬਾਈ ਜੀ। ਵਾਕਈ ਨਵਾਂ ਟਰੈਕਟਰ ਹੈ, ਜਿਵੇਂ 23 ਮਾਡਲ ਹੈ, ਪੈਡਲਾਂ ਪੂਡਲਾਂ ਤੇ ਰੰਗ ਉਵੇਂ ਹੀ ਪਿਆ। ਤੇ ਬਾਕੀ ਬਾਈ ਟਾਇਰ ਟੂਰ ਨਾਲ ਦੇ ਹੈ।
ਟਾਇਰ ਵਗੈਰਾ ਨਾਲ ਦਾ ਹੀ ਹੈ। ਹਾਂਜੀ ਹਾਂਜੀ,
ਤੇ ਬਾਕੀ ਕੋਈ ਨੁਕਸ ਜੀ ਟਰੈਕਟਰ 'ਚ?
ਇਹ ਤਾਂ ਜਮਾਂ ਹੀ ਨਹੀਂ ਵੀਰੇ, ਇਹ ਤਾਂ ਆਪਾਂ 2-4 ਮਹੀਨੇ ਵਾਰੰਟੀ ਵੀ ਦੇ ਦਾਂਗੇ।
ਅੱਛਾ ਜੀ।
ਹਾਂ,
ਲੈ ਵੀ ਮਿੱਤਰੋ, ਹੈ 23 ਮਾਡਲ, ਪਰ ਬਾਈ ਹੋਰੀ ਕਹਿੰਦੀ ਆਪਦੇ ਵੱਲੋਂ ਅਸੀਂ ਤੁਹਾਨੂੰ ਵਾਰੰਟੀ ਦੇ ਦਾਂਗੇ। ਨਵਾਂ ਟਰੈਕਟਰ ਲੱਗੂਗਾ ਤੁਹਾਨੂੰ, ਜਦੋਂ ਬਾਈ ਹੋਰਾਂ ਨੇ ਇੱਥੇ ਧਵਾ ਧੂਤਾ ਤੁਹਾਨੂੰ ਹਾਰ ਹੂਰ ਪਾ ਕੇ ਲਿਜਾ ਸਕਦੇ ਹੋ ਤੁਸੀਂ।
2-4 ਮਹੀਨੇ ਕੋਈ ਇੰਜਨ ਗੇਅਰ ਦੀ। ਹਾਂ ਹਾਂ ਹਾਂ, ਬਾਕੀ ਕੋਈ ਨਹੀਂ, ਨੰਬਰ ਆਪਾਂ ਦੇ ਰਹੇ, ਟਰੈਕਟਰ ਇਸ ਹਫਤੇ ਕਾਫੀ ਆਉਣ ਵਾਲੇ ਆ।
ਇੰਨਾ ਸਾਫ਼ ਟਰੈਕਟਰ ਆ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ,
ਤੇ ਬਾਕੀ ਬਾਈ ਜੀ ਆਏ ਬੰਦਿਆਂ ਦਾ ਮਾਣ ਤਾਣ ਕਰਦੇ ਜ਼ਰੂਰ।
ਪੂਰਾ ਜਾਇਜ਼ ਜਾਇਜ਼ ਮਾਨਤਾਨ ਰੱਖਿਆ ਹੈ ਨਾ।
ਠੀਕ ਹੈ ਜੀ।
ਹਾਂਜੀ,
ਤੇ ਮਿੱਤਰੋ ਸਕਰੀਨ ਤੇ ਨੰਬਰ ਆ ਰਿਹਾ ਜੀ, ਤੇ ਇੱਥੇ ਆ ਕੇ ਤੁਸੀਂ ਸ੍ਰੀ ਮੁਕਤਸਰ ਸਾਹਿਬ ਏਜੰਸੀ 'ਚ ਬਾਈ ਹੋਰਾਂ ਨੂੰ ਮਿਲ ਸਕਦੇ ਹੋ ਤੇ ਟਰੈਕਟਰ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਵੀਡੀਓ ਨੂੰ ਮਿੱਤਰੋ ਸ਼ੇਅਰ ਕਰ ਦਿਓ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।